ਕੰਗਨਾ ਦੇ ਖਿਲਾਫ ਇਸ ਵਿਵਾਦਿਤ ਬਿਆਨ ਦੇ ਲਈ ਉਹਦੇ ਉੱਤੇ ਐਕਸ਼ਨ ਲਿਆ ਜਾਣਾ ਚਾਹੀਦਾ ਹੈ। ਜਾਂ ਕੰਗਨਾ ਆਪ ਅਸਤੀਫਾ ਦੇਵੇ ਜਾਂ ਪਾਰਟੀ ਦੀ ਉਹਨਾਂ ਦੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਉਹ ਉਹਦੇ ਉੱਤੇ ਐਕਸ਼ਨ ਲੈਣ, ਕਿਸਾਨਾਂ ਤੋਂ ਮਾਫੀ ਮੰਗਣ। ਪੰਜਾਬ BJP leadership ਵੀ ਇਸ ਵੇਲੇ ਕਿਸਾਨਾਂ ਦੇ ਨਾਲ ਔਰ ਭੈਣਾਂ ਦੇ ਨਾਲ ਨਹੀਂ ਖੜੀ ਹੋ ਸਕਦੀ, ਤਾਂ ਉਹਨਾਂ ਨੂੰ ਵੀ ਸਾਰਿਆਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਦੇਖਿਆ ਜਾਏ ਤਾਂ ਵਿਰੋਧ ਤਾਂ ਲਗਾਤਾਰ ਹੋ ਰਿਹਾ ਹੈ ਉਹਨਾਂ ਦਾ, ਕੰਗਨਾ ਦਾ।
ਕਿ ਜਿਹੜਾ ਕੰਗਨਾ ਦਾ ਬਿਆਨ ਹੈ, ਉਹਨੇ ਇਹ ਜਿਹੜਾ BJP ਦਾ ਹੈ ਨਾ ਕਿਸਾਨ ਵਿਰੋਧੀ ਚਿਹਰਾ, ਉਹ ਨੰਗਾ ਕਰ ਦਿੱਤਾ ਹੈ। BJP Punjab ਤੋਂ ਨਫ਼ਰਤ ਕਰਦੀ ਹੈ। ਸਾਡੀ ਜਿਹੜੀ ਪੀਸੀ ਸੀਗੀ ਕਿ ਉਹ ਤਰੀਕੇ ਵੱਖਰੇ ਵੱਖਰੇ ਇਸਤੇਮਾਲ ਕਰਦੇ, ਪਰ ਮੈਸੇਜ ਹਮੇਸ਼ਾ ਇੱਕ ਹੀ ਹੁੰਦਾ, very loud and very clear, ਕਿ ਉਹ ਪੰਜਾਬ ਨੂੰ ਪਸੰਦ ਨਹੀਂ ਕਰਦੇ, ਪੰਜਾਬ ਦੇ ਨਾਲ ਨਫ਼ਰਤ ਕਰਦੇ ਨੇ। ਕਦੀ ਸਾਡੀਆਂ ਝਾਕੀਆਂ ਬਾਹਰ ਕੱਢਤੀਆਂ ਜਾਂਦੀਆਂ ਨੇ, ਕਦੀ ਯੂਨੀਅਨ ਬਜਟ ਦੇ ਵਿੱਚ ਪੰਜਾਬ ਦਾ ਨਾਂ ਨਹੀਂ ਲਿਆ ਜਾਂਦਾ ਹੈਗਾ, ਸਾਡਾ ਫੰਡ ਰੋਕ ਲਿਆ ਜਾਂਦਾ। ਸੋ ਇਹ ਸਾਰੇ ਤਰੀਕੇ ਕੀ ਪ੍ਰੂਵ ਕਰਦੇ ਨੇ ਕਿ BJP, ਕੇਂਦਰ ਦੇ ਵਿੱਚ ਬੈਠੀ BJP ਸਰਕਾਰ ਜਿਹੜੀ ਹੈ, ਉਹ ਪੰਜਾਬ ਨੂੰ ਪਸੰਦ ਨਹੀਂ ਕਰਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਜੇ ਗੱਲ ਕਰੀਏ ਤਾਂ ਅੱਜ Aam Aadmi ਪਾਰਟੀ ਦੇ ਮਹਿਲਾ ਵਿੰਗ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ Kangana Ranaut ਨੂੰ ਘੇਰਿਆ, BJP ਨੂੰ ਘੇਰਿਆ। ਪੰਜਾਬ BJP ਖਾਸ ਕਰਕੇ ਹਰਜੀਤ ਗਰੇਵਾਲ ਦੇ ਬਿਆਨ ਤੇ ਉਹਨਾਂ ਨੇ ਆਪਣੀ ਅੱਜ ਗੱਲਬਾਤ ਰੱਖੀ ਹੈ। ਸਾਡੇ ਨਾਲ Jiwanjot Kaur ਨੇ, ਵਿਧਾਇਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਅੱਜ ਜਿਹੜੀ ਤੁਸੀਂ ਪੀਸੀ ਕੀਤੀ, ਅੱਜ ਤੁਸੀਂ ਖਾਸ ਕਰਕੇ Kangana Ranaut ਨੂੰ ਲੈ ਕੇ ਕਾਫੀ ਜ਼ਿਆਦਾ ਸਰਗਰਮ ਦਿਖਾਈ ਦਿੱਤੀਆਂ ਨੇ ਅੱਜ ਮਹਿਲਾਵਾਂ Aam Aadmi ਪਾਰਟੀ ਦੀਆਂ ਵਿਧਾਇਕ, ਸਪੋਕਸਪਰਸਨ ਜਿਹੜੇ ਨੇ। ਪਰ ਜੇ ਦੇਖਿਆ ਜਾਏ ਤਾਂ ਵਿਰੋਧ ਤਾਂ ਲਗਾਤਾਰ ਹੋ ਰਿਹਾ ਹੈ ਉਹਨਾਂ ਦਾ, ਕੰਗਨਾ ਦਾ। ਅੱਜ ਤੁਸੀਂ ਕੀ ਮੁੱਦਾ ਰੱਖਣਾ ਚਾਹ ਰਹੇ ਸੀ?
ਦੇਖੋ, ਇੱਕ ਚੀਜ਼ ਬਹੁਤ ਕਲੀਅਰ ਹੈ ਕਿ ਜਿਹੜਾ ਕੰਗਨਾ ਦਾ ਬਿਆਨ ਹੈ, ਉਹਨੇ ਇਹ ਜਿਹੜਾ BJP ਦਾ ਹੈ ਨਾ ਕਿਸਾਨ ਵਿਰੋਧੀ ਚਿਹਰਾ, ਉਹ ਨੰਗਾ ਕਰ ਦਿੱਤਾ ਹੈ। ਔਰ ਇੱਕ ਚੀਜ਼ ਬਹੁਤ ਕਲੀਅਰ ਹੋ ਰਹੀ ਹੈ ਕਿ BJP Punjab ਤੋਂ ਨਫ਼ਰਤ ਕਰਦੀ ਹੈ। ਸਾਡੀ ਜਿਹੜੀ ਪੀਸੀ ਸੀਗੀ ਕਿ ਉਹ ਤਰੀਕੇ ਵੱਖਰੇ ਵੱਖਰੇ ਇਸਤੇਮਾਲ ਕਰਦੇ, ਪਰ ਮੈਸੇਜ ਹਮੇਸ਼ਾ ਇੱਕ ਹੀ ਹੁੰਦਾ, very loud and very clear, ਕਿ ਉਹ ਪੰਜਾਬ ਨੂੰ ਪਸੰਦ ਨਹੀਂ ਕਰਦੇ, ਪੰਜਾਬ ਦੇ ਨਾਲ ਨਫ਼ਰਤ ਕਰਦੇ ਨੇ। ਸੋ ਤਰੀਕੇ ਅਸੀਂ ਦੱਸਤੇ ਤੁਹਾਨੂੰ ਕਿ ਕਦੀ ਸਾਡੀਆਂ ਝਾਕੀਆਂ ਬਾਹਰ ਕੱਢਤੀਆਂ ਜਾਂਦੀਆਂ ਨੇ, ਕਦੀ ਯੂਨੀਅਨ ਬਜਟ ਦੇ ਵਿੱਚ ਪੰਜਾਬ ਦਾ ਨਾਂ ਨਹੀਂ ਲਿਆ ਜਾਂਦਾ ਹੈਗਾ, ਸਾਡਾ ਫੰਡ ਰੋਕ ਲਿਆ ਜਾਂਦਾ। ਸੋ ਇਹ ਸਾਰੇ ਤਰੀਕੇ ਕੀ ਪ੍ਰੂਵ ਕਰਦੇ ਨੇ ਕਿ BJP, ਕੇਂਦਰ ਦੇ ਵਿੱਚ ਬੈਠੀ BJP ਸਰਕਾਰ ਜਿਹੜੀ ਹੈ, ਉਹ ਪੰਜਾਬ ਨੂੰ ਪਸੰਦ ਨਹੀਂ ਕਰਦੀ। ਔਰ ਹੁਣ ਜਿਹਨੂੰ ਕਹਿੰਦੇ ਆ ਨਾ ਕਿ ਹੱਦੋਂ ਪਾਰ ਹੋ ਗਿਆ ਕੰਮ, ਜਦੋਂ ਇਹਨਾਂ ਦੀ ਇੱਕ ਮੈਂਬਰ ਪਾਰਲੀਮੈਂਟ Kangana Ranaut ਹੈ ਜਿਹੜੀ, ਉਹ ਇੰਨਾ ਸਾਡੇ ਕਿਸਾਨ ਭਰਾਵਾਂ ਦੇ ਲਈ ਇੰਨਾ ਗੰਦਾ ਬਿਆਨ ਉਹਨਾਂ ਨੇ ਦਿੱਤਾ ਹੈ ਕਿ ਸਾਨੂੰ ਸ਼ਰਮ ਆਉਂਦੀ ਪਈ ਹੈ ਕਿ ਉਹ ਜਿਹੜੀ ਸਾਈਟ ਸੀਗੀ ਕਿਸਾਨ ਅੰਦੋਲਨ ਵਾਲੀ, ਉੱਥੇ ਰੇਪਸ ਹੋ ਰਹੇ ਸੀਗੇ। ਔਰ ਇੱਥੇ ਹੀ ਨਹੀਂ ਰੁਕੇ, ਬਕਾਇਦਾ ਅੱਗੋਂ ਇਹ ਕਹਿ ਰਹੇ ਕਿ ਮੇਰੇ ਕੋਲ ਪ੍ਰੂਫ ਹੈਗੇ ਨੇ। ਸੋ ਅੱਜ ਦੀ ਪੀਸੀ ਦੇ ਵਿੱਚ ਅਸੀਂ ਇਹਨਾਂ ਨੂੰ ਇੱਕ ਤਾਂ ਚੇਤਾਵਨੀ ਦਿੱਤੀ ਹੈ, ਇਹਨਾਂ ਦੇ ਅਸਤੀਫਿਆਂ ਦੀ ਅਸੀਂ ਮੰਗ ਕਰ ਰਹੇ ਹਾਂ ਕਿ ਜੇ ਇਹ ਇਸ ਵਿਵਾਦ ਤੋਂ ਬਾਅਦ ਕੰਗਨਾ ਦੇ ਖਿਲਾਫ ਕੋਈ ਐਕਸ਼ਨ ਨਹੀਂ ਲੈ ਸਕਦੇ, ਜੇ ਇਹ ਸਾਡੇ ਕਿਸਾਨ ਭਰਾਵਾਂ ਦੇ ਨਾਲ ਨਹੀਂ ਖੜੇ ਹੋ ਸਕਦੇ, ਜੇ ਸਾਡੀਆਂ ਭੈਣਾਂ ਧੀਆਂ ਦੇ ਨਾਲ ਨਹੀਂ ਖੜੇ ਹੋ ਸਕਦੇ, ਤੇ ਇਹਨਾਂ ਨੂੰ ਲੀਡਰ ਰਹਿਣ ਦਾ ਕੋਈ ਹੱਕ ਨਹੀਂ ਹੈ। ਇਹਨਾਂ ਨੂੰ ਸਾਰਿਆਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਗੱਲ ਤੁਸੀਂ ਕਿਸਾਨ ਭਰਾਵਾਂ ਦੀ ਕੀਤੀ ਜਾਂ ਫਿਰ ਤੁਸੀਂ ਕਿਹਾ ਕਿ ਭੈਣਾਂ ਧੀਆਂ ਦੇ ਨਾਲ, ਜਿੱਥੋਂ ਤੱਕ ਗੱਲ ਕੀਤੀ ਜਾਵੇ ਤਾਂ Kangana Ranaut ਵੀ ਇੱਕ ਔਰਤ ਨੇ। ਉਹਨਾਂ ਨੂੰ ਖਾਸ ਕਰਕੇ ਆਮ ਤੌਰ ਤੇ ਇਹੀ ਦੇਖਿਆ ਜਾਂਦਾ ਹੈ ਕਿ ਚਲੋ ਕਈ ਵਾਰੀ ਜਿਹੜਾ ਸਾਡੇ ਪੈਟਰੀਆਰਕਲ ਸਿਸਟਮ ਹੈਗਾ ਜਿਸ ਤਰੀਕੇ ਦੇ ਨਾਲ, ਤੇ ਪੁਰਸ਼ ਤਾਂ ਇੱਦਾਂ ਦੀਆਂ ਗੱਲਾਂ ਕਰ ਦਿੰਦੇ ਨੇ, ਕਈ ਵਾਰੀ ਉਹ ਇਸ ਚੀਜ਼ ਦਾ ਲਿਹਾਜ਼ ਨਹੀਂ ਰੱਖਦੇ ਕਿ ਉਹਨਾਂ ਨੂੰ ਔਰਤਾਂ ਦੇ ਪ੍ਰਤੀ ਕਿਸ ਤਰੀਕੇ ਦਾ ਰਵੱਈਆ ਜਿਹੜਾ ਅਪਣਾਉਣਾ ਚਾਹੀਦਾ ਜਾਂ ਕਿੰਨੀ ਕੁ ਗੱਲ ਕਰਨੀ ਚਾਹੀਦੀ ਹੈ। ਭਾਵੇਂ ਕੁਝ ਵੀ ਹੋਵੇ, ਪਰ ਨਾ ਨਾ ਕਰਦੇ ਫਿਰ ਵੀ ਕੋਈ ਵੀ ਔਰਤ ਹੋਵੇ, ਕਿਸੇ ਵੀ ਸਤਰ ਤੇ ਵੀ ਹੋਵੇ, ਫਿਰ ਵੀ ਤੁਸੀਂ ਉਸ ਨੂੰ ਉਸ ਤਰੀਕੇ ਦੇ ਨਾਲ ਕਹਿਣਾ ਸਹੀ ਗੱਲ ਨਹੀਂ ਹੁੰਦੀ ਹੈ ਔਰ ਇਸ ਗੱਲ ਦੇ ਹਰ ਕੋਈ ਹਾਮੀ ਭਰਦਾ। ਪਰ ਬਾਵਜੂਦ ਉਸ ਦੇ ਜਿਸ ਤਰੀਕੇ ਦੇ ਨਾਲ ਕੰਗਨਾ ਬੀਇੰਗ ਅ ਫੀਮੇਲ ਹੋਣ ਦੇ ਬਾਵਜੂਦ ਉਹਨਾਂ ਨੇ ਐਵੇਂ ਦੀ ਗੱਲ ਕੀਤੀ, ਤੁਸੀਂ ਇਹਨੂੰ ਕਿੱਥੋਂ ਤੱਕ ਠੀਕ ਮੰਨਦੇ ਹੋ, ਖਾਸ ਕਰਕੇ ਜਦੋਂ ਇੱਕ ਪਬਲਿਕ ਫਿਗਰ ਨੇ?
ਦੇਖੋ, ਇੱਕ ਗੱਲ ਮੈਂ ਬਹੁਤ ਸਪਸ਼ਟ ਕਰਨਾ ਚਾਹੁੰਦੀ ਹਾਂ ਕਿ ਅੱਜ ਦੀ ਡੇਟ ਵਿੱਚ ਅਗਰ ਕੋਈ ਸਭ ਤੋਂ ਗੰਦਾ ਕ੍ਰਾਈਮ ਹੈ, ਘਿਨੌਣਾ ਕ੍ਰਾਈਮ ਹੈ, ਤਾਂ ਉਹ ਰੇਪ ਹੈ। ਔਰ ਮੇਰਾ ਪਰਸਨਲ ਇਹ ਮੰਨਣਾ ਹੈ ਕਿ ਰੇਪ ਜਿਹੇ ਸ਼ਬਦ ਨੂੰ ਲੈ ਕੇ ਕੋਈ ਕੈਜੂਅਲ ਟਿੱਪਣੀਆਂ ਨਹੀਂ ਹੋਣੀਆਂ ਚਾਹੀਦੀਆਂ ਔਰ ਸਪੈਸ਼ਲੀ ਇੱਕ ਫੀਮੇਲ ਦੇ ਮੂੰਹੋਂ ਤੇ ਬਿਲਕੁਲ ਹੀ ਨਹੀਂ ਹੋਣੀਆਂ ਚਾਹੀਦੀਆਂ। ਸੋ ਅਸੀਂ ਇਸ ਦਾ ਡਟ ਕੇ ਵਿਰੋਧ ਕਰਾਂਗੇ। ਇੱਕ ਫੀਮੇਲ ਹੋਣ ਦੇ ਨਾਤੇ ਉਹਦੇ ਮੂੰਹੋਂ ਇਹ ਗੱਲਾਂ ਵੈਸੇ ਵੀ ਨਹੀਂ ਸ਼ੋਭਦੀਆਂ ਸੀਗੀਆਂ। ਦੂਸਰੀ ਗੱਲ, ਫੀਮੇਲ ਫਸਟ, ਫਿਰ ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ ਔਰ ਇਸ ਵੇਲੇ ਉਹ ਇੱਕ ਬਹੁਤ ਜ਼ਿੰਮੇਵਾਰੀ ਵਾਲੀ ਸੀਟ ਦੇ ਉੱਤੇ ਬੈਠੇ, she is member parliament, ਔਰ ਉਹ ਤਾਂ ਉਹਨਾਂ ਦੇ ਮੂੰਹੋਂ ਬਿਲਕੁਲ ਹੀ ਨਹੀਂ ਨਿਕਲਣਾ ਚਾਹੀਦਾ ਸੀਗਾ। ਸੋ ਸਾਡੀ ਇੱਕ ਹੀ ਮੰਗ ਹੈ BJP Punjab ਤੋਂ ਵੀ ਔਰ ਸੈਂਟਰਲ BJP ਲੀਡਰਸ਼ਿਪ ਤੋਂ ਮੰਗ ਹੈ ਕਿ ਉਹਨਾਂ ਨੂੰ, ਕੰਗਨਾ ਨੂੰ, ਉਹਦਾ ਅਸਤੀਫਾ ਕੰਗਨਾ ਦਾ ਅਸੀਂ ਮੰਗ ਕਰਦੇ ਹਾਂ ਜਾਂ ਕੰਗਨਾ ਮਾਫੀ ਮੰਗੇ ਕਿਸਾਨਾਂ ਤੋਂ। ਔਰ ਪੰਜਾਬ BJP, ਕਿਉਂਕਿ ਹਰਜੀਤ ਗਰੇਵਾਲ ਜੀ ਇਹ ਕਹਿ ਕੇ ਡਿਫੈਂਡ ਕਰ ਰਹੇ ਨੇ ਕਿ ਉਹ ਆਪਣੇ ਬਿਜ਼ਨਸ ਦੇ ਕਰਕੇ ਇਹੋ ਜਿਹੇ ਵਿਵਾਦਿਤ ਬਿਆਨ ਦਿੰਦੀ ਰਹਿੰਦੀ ਹੈ, ਤਾਂ ਫਿਰ ਮੈਂ ਹਰਜੀਤ ਗਰੇਵਾਲ ਜੀ ਨੂੰ ਵੀ ਕਹਿੰਦੀ ਹਾਂ ਕਿ ਇਹਦਾ ਮਤਲਬ ਕਿ ਉਹ ਪੰਜਾਬ ਦੇ ਕਿਸਾਨਾਂ ਦੀ ਬੇਇੱਜ਼ਤੀ ਕਰ ਰਹੀ ਹੈ ਤੇ ਤੁਸੀਂ ਡਿਫੈਂਡ ਕਰ ਰਹੇ ਹੋ, ਤੁਹਾਨੂੰ ਵੀ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਖਾਸ ਤੌਰ ਤੇ ਇੱਕ ਹੋਰ ਗੱਲ ਕਹੀਏ ਕਿ ਪੰਜਾਬ BJP ਨੂੰ ਜਿਹੜਾ ਵਿਰੋਧ ਕਰਨਾ ਚਾਹੀਦਾ ਹੈ ਖਾਸ ਕਰਕੇ Kangana Ranaut ਦਾ, ਜਾਂ ਫਿਰ ਉਹਨਾਂ ਨੂੰ ਕਹਿਣਾ ਚਾਹੀਦਾ ਵੀ ਆਪਣੀ ਪਾਰਟੀ ਉਹਨਾਂ ਦੀ ਐਕਸ਼ਨ ਲਵੇ। ਇੱਕ ਸਿੰਪਲ ਇੱਕ ਉਹਨਾਂ ਨੇ ਡਾਕੂਮੈਂਟ, ਇੱਕ ਚਿੱਠੀ ਕੱਢ ਦਿੱਤੀ, ਉਹਨਾਂ ਤੋਂ ਆਪਣੇ ਆਪ ਨੂੰ ਪੱਲਾ ਝਾੜ ਲਿਆ। ਹਰਿਆਣਾ ਦੇ ਇਲੈਕਸ਼ਨ ਵੀ ਨੇ, ਡੈਫੀਨੇਟਲੀ ਸਾਡਾ ਨਾਲ ਲੱਗਦਾ ਸੂਬਾ ਹੈਗਾ ਔਰ BJP ਦੀ ਇਸ ਟਾਈਮ ਉੱਥੇ ਸਰਕਾਰ ਹੈਗੀ ਹੈ। BJP ਚਾਹੇਗੀ ਕਿ ਕੋਈ ਇਹੋ ਜਿਹਾ ਅਸੀਂ ਨਾ ਪੰਗਾ ਲਈਏ ਜਿਹਦੇ ਨਾਲ ਕਿ ਕਿਸਾਨਾਂ ਨੂੰ ਵੀ ਛੇੜੀਏ, ਮਹਿਲਾਵਾਂ ਨੂੰ ਵੀ ਛੇੜੀਏ ਔਰ ਸੜਕਾਂ ਤੇ ਫਿਰ ਜਿਹੜੇ ਹੈਗੇ ਉਹ ਉਤਰ ਆਉਣ ਕਿਸਾਨ ਜਾਂ ਮਹਿਲਾਵਾਂ ਵੀ। ਤੁਹਾਨੂੰ ਲੱਗਦਾ ਵੀ ਇਹ ਸਾਰੀ ਸਿਆਸਤ ਜਿਹੜੀ ਹੈ ਬਹੁਤ ਭੈੜੇ ਪੱਖ ਵੱਲ ਜਾ ਰਹੀ ਹੈ, ਕਿਉਂਕਿ ਨਾ ਨਾ ਕਰਦੇ ਤੁਸੀਂ ਕਈ ਚੀਜ਼ਾਂ ਦੀ ਗਰਿਮਾ ਜਿਹੜਾ ਉਹ ਭੁੱਲਦੇ ਚਲੇ ਜਾ ਰਹੇ ਹੋ?
ਦੇਖੋ, ਤੁਸੀਂ ਠੀਕ ਕਹਿ ਰਹੇ ਹੋ ਕਿ ਸਿਆਸਤ ਜਿਹੜੀ ਹੈਗੀ ਆ ਉਹ ਬਹੁਤ ਗਲਤ ਪਾਸੇ ਜਾ ਚੁੱਕੀ ਹੈ, ਵੈਂਡੇਟਾ ਪੋਲਿਟਿਕਸ ਬਹੁਤ ਜਾ ਰਹੀ ਹੈ ਔਰ ਸਿਆਸਤ ਦੇ ਵਿੱਚ ਕੰਮਾਂ ਦੀ ਗੱਲ ਘੱਟ ਹੁੰਦੀ ਹੈ, ਡਿਵੈਲਪਮੈਂਟ ਦੀ ਗੱਲ ਘੱਟ ਹੁੰਦੀ ਹੈ ਔਰ ਇਹੋ ਜਿਹੇ ਵਿਵਾਦਿਤ ਬਿਆਨ ਜਿਹੜੇ ਆ ਉਹ ਜ਼ਿਆਦਾ ਦਿੱਤੇ ਜਾਂਦੇ ਔਰ ਸਪੈਸੀਫਿਕਲੀ BJP ਦੇ ਜਿਹੜੇ ਲੀਡਰਸ ਨੇ ਉਹਨਾਂ ਵੱਲੋਂ ਇਹੋ ਜਿਹੇ ਬਿਆਨ ਜਿਹੜੇ ਆ ਉਹ ਬਹੁਤ ਜ਼ਿਆਦਾ ਦਿੱਤੇ ਜਾਂਦੇ ਔਰ BJP ਨੂੰ ਇਹੋ ਜਿਹੇ ਬਿਆਨਾਂ ਤੋਂ ਗੁਰੇਜ਼ ਕਰਨਾ ਚਾਹੀਦਾ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ BJP ਨੂੰ ਬਹੁਤ ਨੁਕਸਾਨ ਹੋ ਸਕਦਾ।
ਤੁਹਾਡੀ ਪਾਰਟੀ ਦੇ ਵਿੱਚ ਔਰਤਾਂ ਬਹੁਤ ਸਾਰੀਆਂ ਵਿਧਾਇਕ ਬਣ ਕੇ ਆਈਆਂ, ਪਰ ਜ਼ਿਆਦਾਤਰ ਦੂਸਰੀਆਂ ਪਾਰਟੀਆਂ ਜਿਹੜੀਆਂ ਨੇ ਉਹਦੇ ਵਿੱਚ ਗੱਲ ਤਾਂ ਬਹੁਤ ਹੁੰਦੀ ਹੈ ਕਿ ਔਰਤਾਂ ਨੂੰ ਜਿਹੜਾ ਹੈ ਉਹ ਇੱਕ ਪਾਰਟੀਕੂਲਰ ਪ੍ਰਪੋਰਸ਼ਨ ਦੇ ਵਿੱਚ ਪਾਰਟੀ ਦੇ ਵਿੱਚ ਜਾਂ ਫਿਰ ਉਹਨਾਂ ਨੂੰ ਸਰਕਾਰਾਂ ਦੇ ਵਿੱਚ ਥਾਂ ਦਿੱਤੀ ਜਾਏਗੀ, ਪਰ ਓਨਾ ਦੇਖਣ ਨੂੰ ਨਹੀਂ ਮਿਲਦਾ।
ਉਸ ਤਰੀਕੇ ਦੇ ਨਾਲ ਤੁਹਾਨੂੰ ਲੱਗਦਾ ਹੈ ਕਿ ਜਿਹੜੀ Aam Aadmi ਪਾਰਟੀ ਦੀ ਇਸ ਟਾਈਮ ਤੁਸੀਂ ਖਾਸ ਕਰਕੇ ਮਹਿਲਾ ਵਿੰਗ ਹੈਗੇ ਹੋ, ਉਹ ਆਪਣੀ ਗੱਲ ਜਿਹੜਾ ਜ਼ਿਆਦਾ ਜਜ਼ਬੇ ਨਾਲ ਕਹਿ ਸਕ ਰਹੇ?
ਹਾਂ, ਦੇਖੋ, ਮੈਨੂੰ ਇਸ ਗੱਲ ਦਾ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਇੱਕ ਅਜਿਹੀ ਪਾਰਟੀ ਤੋਂ ਚੁਣਿਆ ਹੋਇਆ ਨੁਮਾਇੰਦਾ ਹਾਂ ਜਿਸ ਪਾਰਟੀ ਨੇ ਲੇਡੀਜ਼ ਨੂੰ ਬਹੁਤ ਅੱਛਾ ਪਲੇਟਫਾਰਮ ਦਿੱਤਾ ਹੈ, ਕਿਉਂਕਿ ਜੇ ਮੈਂ ਕਰਾਂ ਗੱਲ ਪੁਰਾਣੀਆਂ ਰਵਾਇਤੀ ਪਾਰਟੀਆਂ ਦੀ ਤੇ ਉਹਦੇ ਵਿੱਚ ਲੇਡੀਜ਼ ਨੂੰ ਸਿਰਫ ਇੱਕ ਸਟੇਜ ਸ਼ੇਅਰਿੰਗ ਤੱਕ ਦੀ ਜਗ੍ਹਾ ਮਿਲਦੀ ਸੀ ਔਰ ਉਹ ਵੀ ਚੰਦ ਲੇਡੀਜ਼ ਹੁੰਦੀਆਂ ਸੀ। ਮੈਂ ਅੱਜ ਵੀ ਅਗਰ ਵਿਧਾਨ ਸਭਾ ਦੀ ਗੱਲ ਕਰਦੀ ਹਾਂ ਤਾਂ ਸਾਡੇ ਆਪੋਜ਼ਿਟ ਸਾਈਡ ਤੇ ਦੋ ਲੇਡੀਜ਼ ਹੈ, ਸਾਡੇ ਵਾਲੇ ਪਾਸੇ ਬਹੁਤ ਸਾਰੀਆਂ ਦੋ। We are not yet 50%. ਮੈਂ ਤਾਂ ਲੇਡੀਜ਼ ਨੂੰ ਵੀ ਇਹ ਕਨਵਿੰਸ ਕਰਾਉਣੀ ਆ ਕਿ ਸਾਨੂੰ ਪਾਲਿਸੀ ਮੇਕਿੰਗ ਦੇ ਵਿੱਚ ਹਿੱਸਾ ਜ਼ਰੂਰ ਬਣਨਾ ਚਾਹੀਦਾ ਹੈ, ਕਿਉਂਕਿ ਤੁਸੀਂ ਦੇਖੋ, ਕੋਵਿਡ ਦੇ ਵਿੱਚ ਵੀ ਜਿਨ੍ਹਾਂ ਕੰਟਰੀਜ਼ ਨੂੰ ਲੇਡੀਜ਼ ਨੇ ਮੈਨੇਜ ਕੀਤਾ, ਉੱਥੇ ਕੋਵਿਡ ਮੈਨੇਜਮੈਂਟ ਬਹੁਤ ਅੱਛੀ ਹੋਈ ਸੀਗੀ। ਔਰ ਹਰ ਲੇਡੀ ਆਪਣੀ ਘਰ ਦੀ ਜੇ ਘਰ ਚਲਾਉਂਦੀ ਹੈ ਤੇ ਘਰ 'ਚ ਪਾਲਿਸੀ ਲੇਡੀ ਬਣਾਉਂਦੀ ਹੈ ਤਾਂ ਘਰ ਬਹੁਤ ਚੰਗੇ ਚੱਲਦੇ ਨੇ। ਸੋ ਮੇਰਾ ਇਹ ਪਰਸਨਲੀ ਵੀ ਮੰਨਣਾ ਹੈ ਕਿ ਸਾਨੂੰ ਅਜੇ 50% ਰਿਪਰੈਜ਼ੈਂਟੇਸ਼ਨ ਪੋਲਿਟਿਕਸ ਦੇ ਵਿੱਚ ਚਾਹੀਦੀ, ਪਰ ਹੈਵਿੰਗ ਸੈਡ that, ਮੈਂ ਆਪਣੀ ਪਾਰਟੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿਉਂਕਿ ਉਹਨਾਂ ਨੇ ਲੇਡੀਜ਼ ਨੂੰ ਬਹੁਤ ਚੰਗੀ ਰਿਪਰੈਜ਼ੈਂਟੇਸ਼ਨ ਦਿੱਤੀ ਔਰ ਐਜ਼ ਵੂਮਨ ਵਿੰਗ ਆਲਸੋ, ਕਿਉਂਕਿ ਮੈਂ ਕੋ ਪ੍ਰੈਜ਼ੀਡੈਂਟ ਵੂਮਨ ਵਿੰਗ ਪੰਜਾਬ ਵੀ ਰਹੀ ਹਾਂ ਔਰ ਸਾਡੀ ਪਾਰਟੀ ਦੀ ਇੱਕ ਕੈਂਪੇਨ ਸਟ੍ਰੈਟਜੀ ਦੀ ਜਿਹੜੀ ਰੀੜ੍ਹ ਦੀ ਹੱਡੀ ਡੋਰ ਟੂ ਡੋਰ, ਉਹ ਸਾਡੀ ਵਿਮਨ ਵਿੰਗ ਨੇ ਕੀਤਾ ਸੀਗਾ। ਔਰ ਅੱਜ ਮੈਂ ਵੀ ਅਗਰ ਜਿੱਤ ਕੇ, ਜਿਹੜੀ ਸਾਡੀ ਮੇਰੀ ਸੀਟ ਸੀਗੀ, ਹੌਟੈਸਟ ਸੀਟ ਸੀਗੀ, ਔਰ ਮੈਨੂੰ ਲੱਗਦਾ ਕਿ ਮੈਂ ਵੀ ਅਗਰ ਉਹ ਸੀਟ ਜਿੱਤਣ 'ਚ ਕਾਮਯਾਬ ਹੋਈ ਤਾਂ ਉਹਦੇ ਪਿੱਛੇ ਇੱਕ ਹੀ ਤਾਕਤ ਸੀ, door to door campaign. ਸੋ ਹਾਂਜੀ, ਮੈਨੂੰ ਲੱਗਦਾ ਕਿ ਸਾਡੀ ਪਾਰਟੀ ਨੇ ਮਹਿਲਾਵਾਂ ਨੂੰ ਬਹੁਤ ਵਧੀਆ ਪਲੇਟਫਾਰਮ ਦਿੱਤਾ ਔਰ ਇਹਦੇ ਨਾਲ ਹੀ ਮੈਂ ਮਹਿਲਾਵਾਂ ਨੂੰ ਵੀ ਕਵਾਂਗੀ ਕਿ ਪੋਲਿਟਿਕਸ ਦੇ ਵਿੱਚ ਮਹਿਲਾਵਾਂ ਦੀ ਬਹੁਤ ਲੋੜ ਹੈ। ਸਾਡੀ ਪਾਰਟੀ ਦੇ ਵਿੱਚ ਅਜੇ ਵੀ ਲੇਡੀਜ਼ ਦੇ ਲਈ ਬਹੁਤ ਸਾਰੀ ਜਗ੍ਹਾ ਹੈ। ਸੋ ਮੈਂ ਚਾਹਾਂਗੀ ਕਿ ਚੰਗੀਆਂ ਲੇਡੀਜ਼, ਚੰਗਾ ਯੂਥ, ਚੰਗੀਆਂ ਕੁੜੀਆਂ ਜਿਹੜੀਆਂ ਹੈਗੀਆਂ ਨੇ, ਉਹ Aam Aadmi ਪਾਰਟੀ ਜ਼ਰੂਰ ਜੁਆਇਨ ਕਰਨ।
ਕੰਗਨਾ ਤੇ ਵਾਪਸ ਆਉਂਦੇ ਹਾਂ। ਜਿਸ ਤਰ੍ਹਾਂ ਉਹਨਾਂ ਦੀ ਐਮਰਜੈਂਸੀ ਮੂਵੀ ਹੈ ਜਿਹੜੀ ਹਜੇ ਤਾਂ ਰੋਕ ਦਿੱਤੀ ਗਈ ਹੈ, ਇੱਕ ਤਰੀਕੇ ਦੀ ਕਲੈਰਿਟੀ ਨਹੀਂ ਮਿਲੀ, ਉਹਨਾਂ ਨੂੰ ਕਲੀਅਰ ਨਹੀਂ ਹੋਈ ਹੈ ਹਜੇ ਸੈਂਸਰ ਬੋਰਡ ਤੋਂ। ਤੁਹਾਨੂੰ ਲੱਗਦਾ ਇਹੋ ਜਿਹੀ ਮੂਵੀਜ਼ ਜਾਂ ਇਸ ਤਰੀਕੇ ਦੀਆਂ ਚੀਜ਼ਾਂ ਜਿਹੜੀਆਂ ਉਹ ਦਿੱਕਤ ਹੀ ਪੈਦਾ ਕਰਦੀਆਂ ਜ਼ਿਆਦਾਤਰ ਜਾਂ ਇੱਦਾਂ ਦਾ ਦਿੱਕਤ ਪੈਦਾ ਹੋ ਸਕਦੀ ਹੈ? ਤੁਹਾਡਾ ਕੀ ਆਈਡੀਆ?
ਦੇਖੋ, ਕੋਈ ਵੀ ਮੂਵੀਜ਼ ਜਿਹੜੀਆਂ ਕਿਸੇ ਕੋਈ ਰਿਲੀਜੀਅਸ ਭਾਵਨਾਵਾਂ ਨੂੰ ਉਕਸਾਉਂਦੀਆਂ ਹੋਣ, ਹੈ ਨਾ, ਜਾਂ ਠੇਸ ਪਹੁੰਚਾਉਂਦੀਆਂ ਹੋਣ, ਜਾਂ ਕਿਸੇ ਇੱਕ ਪਾਰਟਿਕੂਲਰ ਕਮਿਊਨਿਟੀ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀਆਂ ਹੋਣ, ਜਾਂ ਰਿਲੀਜੀਅਸ ਸੈਂਟੀਮੈਂਟਸ ਦੀ ਜੇ ਮੈਂ ਗੱਲ ਕਰ ਲਾਂ, ਤਾਂ ਮੈਨੂੰ ਲੱਗਦਾ ਨਹੀਂ ਹੈ ਕਿ ਇਹੋ ਜਿਹੀ ਮੂਵੀ ਕਦੇ ਵੀ ਆਉਣੀ ਚਾਹੀਦੀ ਹੈ ਜੀ।
ਔਰ ਇਸ ਦੇ ਨਾਲ ਹੀ ਲਾਸਟ ਸਵਾਲ ਹੈ ਮੇਰਾ ਕਿ ਤੁਸੀਂ ਕੀ ਮੰਗ ਕਰਦੇ ਹੋ ਬੀਜੇਪੀ ਤੋਂ, ਕਿਉਂਕਿ ਤੁਸੀਂ ਆਪਣੀ ਪ੍ਰੈਸ ਕਾਨਫਰੰਸ 'ਚ ਵੀ ਕਿਹਾ, ਪਰ ਫਿਰ ਵੀ ਇੱਕ ਵਾਰੀ ਕਲੈਰਿਟੀ ਨਾਲ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਬਹੁਤ ਜ਼ਿੰਮੇਵਾਰੀ ਦੇ ਨਾਲ ਇਹ ਤੁਹਾਨੂੰ ਕਹਿ ਰਹੀ ਹਾਂ ਔਰ ਲੋਕਾਂ ਨੂੰ ਇਸ ਤੁਹਾਡੇ ਮਾਧਿਅਮ ਰਾਹੀਂ ਦੱਸ ਰਹੀ ਹਾਂ ਕਿ ਸਾਡੀ ਮੰਗ ਇੱਕ ਹੀ ਹੈ ਕਿ ਕੰਗਨਾ ਦੇ ਖਿਲਾਫ ਇਸ ਵਿਵਾਦਿਤ ਬਿਆਨ ਦੇ ਲਈ ਉਹਦੇ ਉੱਤੇ ਐਕਸ਼ਨ ਲਿਆ ਜਾਣਾ ਚਾਹੀਦਾ ਹੈ। ਜਾਂ ਕੰਗਨਾ ਆਪ ਅਸਤੀਫਾ ਦੇਵੇ ਜਾਂ ਪਾਰਟੀ ਦੀ ਉਹਨਾਂ ਦੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਉਹ ਉਹਦੇ ਉੱਤੇ ਐਕਸ਼ਨ ਲੈਣ, ਕਿਸਾਨਾਂ ਤੋਂ ਮਾਫੀ ਮੰਗਣ, Punjab BJP leadership ਜਿਹੜੀ ਹੈ, ਉਹ ਅਗਰ ਇਸ ਵੇਲੇ ਕਿਸਾਨਾਂ ਦੇ ਨਾਲ ਨਹੀਂ ਖੜੇ ਹੋ ਸਕਦੀ, ਭੈਣਾਂ ਦੇ ਨਾਲ ਨਹੀਂ ਖੜੇ ਹੋ ਸਕਦੀ, because ਜੇ ਅਸੀਂ ਰੇਪ ਦੀ ਗੱਲ ਕਰਦੇ ਹਾਂ ਤਾਂ ਕਿਤੇ ਕਿਤੇ ਸਾਰੀਆਂ ਫੀਮੇਲਸ ਦੀਆਂ ਭਾਵਨਾਵਾਂ ਨੂੰ ਵੀ ਠੇਸ ਪਹੁੰਚਾਈ ਜਾਂਦੀ ਹੈ, ਉਹਨਾਂ ਦੀ ਸੈਲਫ ਰਿਸਪੈਕਟ ਦੀ ਗੱਲ ਹੈਗੀ ਹੈ। ਹਾਂਜੀ, ਸੋ ਅਗਰ ਪੰਜਾਬ BJP leadership ਵੀ ਇਸ ਵੇਲੇ ਕਿਸਾਨਾਂ ਦੇ ਨਾਲ ਔਰ ਭੈਣਾਂ ਦੇ ਨਾਲ ਨਹੀਂ ਖੜੀ ਹੋ ਸਕਦੀ, ਤਾਂ ਉਹਨਾਂ ਨੂੰ ਵੀ ਸਾਰਿਆਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ। Thank you.
ਇਹ ਸਾਡੇ ਨਾਲ ਸੀਗੇ Jiwanjot Kaur, ਜਿਹੜੇ ਕਿ ਵਿਧਾਇਕ ਨੇ, ਐਮਐਲਏ ਨੇ। ਉਹਨਾਂ ਨੇ ਖਾਸ ਤੌਰ ਤੇ ਗੱਲ ਕੀਤੀ Kangana Ranaut ਦੇ ਮੁੱਦੇ ਤੇ, ਜਿਹੜੇ ਉਹਨਾਂ ਨੇ ਬਿਆਨ ਦਿੱਤੇ ਸੀ ਰੇਪ ਨੂੰ ਲੈ ਕੇ। ਬਹੁਤ ਵਿਵਾਦਿਤ ਬਿਆਨ ਪਿਛਲੇ ਦਿਨਾਂ ਤੋਂ ਚੱਲ ਰਿਹਾ ਔਰ ਕਾਫੀ ਜ਼ਿਆਦਾ ਸੁਰਖੀਆਂ ਵਿੱਚ ਰਿਹਾ ਹੈ। ਉਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਅਸਤੀਫਾ ਦੇ ਦੇਣਾ ਚਾਹੀਦਾ ਹੈ ਕੰਗਨਾ ਨੂੰ ਆਪਣੇ ਆਪ ਜਾਂ ਪਾਰਟੀ ਨੂੰ ਉਹਨਾਂ ਤੇ ਐਕਸ਼ਨ ਲੈਣਾ ਚਾਹੀਦਾ ਹੈ ਔਰ ਜਿੱਥੋਂ ਤੱਕ ਹੋ ਸਕੇ ਅਸਤੀਫਾ ਉਹਦਾ ਲੈਣਾ ਚਾਹੀਦਾ ਹੈ। ਪਰ ਉਸ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਹਰਜੀਤ ਗਰੇਵਾਲ ਨੇ ਵੀ ਪਿਛਲੇ ਦਿਨ ਜਿਹੜਾ ਬਿਆਨ ਦਿੱਤਾ ਹੈ, ਉਹ ਵੀ ਉਹਨਾਂ ਨੂੰ ਜਰਾ ਇਸ ਗੱਲ ਲਈ ਬਿਲਕੁਲ ਸਾਫ਼ ਗੋਈ ਨਾਲ ਸਾਹਮਣੇ ਆਉਣਾ ਚਾਹੀਦਾ ਹੈ ਕਿ ਉਹ ਕਿਸਾਨਾਂ ਦੇ ਨਾਲ ਨੇ ਜਾਂ ਕਿਸਾਨਾਂ ਦੇ ਵਿਰੋਧ 'ਚ ਨੇ। ਨਾਲ ਹੀ ਜਿਹੜੇ ਵਿਮਨ ਵਿੰਗ ਜਿਹੜੀ Aam Aadmi ਪਾਰਟੀ, ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜਿਹੜਾ BJP ਹੈ, ਉਹਦਾ ਖਾਸ ਤੌਰ ਤੇ ਜਿਹੜਾ ਪੰਜਾਬ ਪੱਖੀ ਬਿਲਕੁਲ ਵੀ ਰੁਝਾਨ ਨਹੀਂ ਹੈਗਾ, ਪੰਜਾਬ ਵਿਰੋਧੀ ਬਿਆਨ ਹਮੇਸ਼ਾ ਦਿੰਦੇ ਰਹੇ ਨੇ। ਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ BJP Punjab ਨੂੰ ਹਰ ਹਾਲ ਦੇ ਵਿੱਚ ਜਿਹੜਾ ਹੈਗਾ ਉਹ ਕੰਗਨਾ ਦਾ ਇਸ ਪਾਰਟਿਕੂਲਰ ਬਿਆਨ ਦਾ, ਜਿਹਦੇ ਵਿੱਚ ਰੇਪ ਸ਼ਬਦ ਦਾ ਬਾਰ-ਬਾਰ ਇਸਤੇਮਾਲ ਹੋ ਰਿਹਾ, ਜਿਹੜਾ ਕਿ ਪੂਰੇ ਤਰੀਕੇ ਦੇ ਨਾਲ ਔਰਤਾਂ ਦੇ ਲਈ ਪੱਖ ਨੂੰ ਲੈ ਕੇ ਚੰਗੀ ਗੱਲ ਨਹੀਂ ਹੈ, ਉਸ ਨੂੰ ਲੈ ਕੇ ਕੰਗਨਾ ਦਾ ਵਿਰੋਧ ਕਰਨਾ ਚਾਹੀਦਾ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।